ਅੱਜ ਚੱਲਾਂਗੇ ਖਾਲਸਾ ਭੈਣ ਕੇ ਸਹਿਜ ਪਾਠ ਰਖਾਉਣਾ ਬਈ।
ਉਹ ਅੱਜ ਆਪਣੀ ਬੁਟੀਕ ਦੇ ਉੱਤੇ ਇੱਕ ਆ ਰਹੇ ਨੇ ਗੈਸਟ, ਤੇ ਗੈਸਟ ਕੌਣ ਹੈ, ਸਰਪ੍ਰਾਈਜ਼ ਹੈ ਸਾਰਿਆਂ ਲਈ।
ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ, ਸਭਨਾ ਕਾ ਮਾਪਿਓ ਆਪ ਹੈ ਆਪੇ ਸਾਰੇ ਕਰੇ।
ਉਹ ਤੇਰੇ ਸਤਿ ਸ੍ਰੀ ਅਕਾਲ।
Good morning.
Time ਪਤਾ ਕਿੰਨਾ ਹੋ ਗਿਆ? ਲੇਟ ਆਪਾਂ।
ਕੀ ਪ੍ਰੋਗਰਾਮ ਆ, ਜਾਣਾ ਕਿਤੇ?
ਮੱਲਿਆਣੇ ਨੂੰ।
ਹਾਂ,
ਹੂੰ।
ਉਹ ਤੁਹਾਡੀ ਸੱਚ ਭਾਈ ਸੰਤੋਖ ਵੀ ਦਾ ਫੋਨ ਆਇਆ ਸੀ ਘਰ। ਕਿੰਨੇ ਵੱਜ ਗਏ? 7:15 ਹੋ ਗਏ।
ਇਹਦਾ ਮੇਰਾ ਸ਼ੀਸ਼ਾ ਸੋਹਣਾ ਨਾ।
ਹਾਂ, ਸ਼ੀਸ਼ਾ ਤਾਂ ਸੋਹਣਾ। ਚੱਲ ਕਰਾਂ ਫਿਰ, ਉਹ ਤਾਂ 8:15 ਦਾ ਟਾਈਮ ਦਿੱਤਾ ਉਹਨਾਂ ਨੇ।
ਹੈ?
8:15 ਦਾ ਟਾਈਮ।
ਚਲੋ ਮੈਂ ਤਾਂ ਤਿਆਰ ਆ, ਮੈਂ ਤਾਂ ਨਹਾ ਲਈ। ਮੈਂ ਤਾਂ ਕੱਪੜੇ ਪਾਉਣੇ, ਤਿਆਰ ਹੋਣ ਲੱਗੀ ਆ।
ਵੀ ਠਾ ਤਾਂ ਦਿੰਦੀ ਮੈਨੂੰ।
ਮੈਂ ਕਿਹਾ
ਕੁਛ ਨਹੀਂ ਯਾਰ ਹਾਲ।
8 ਵਜੇ ਦਾ ਟਾਈਮ ਆ, ਉਹੀ 8:30 ਤਾਂ ਹੋ ਹੀ ਜਾਣੇ ਆ।
ਨਹੀਂ, ਵੀਰਾ ਤਾਂ ਕਹਿੰਦਾ ਸੀ 8, 8:15 ਆ ਜਿਓ। ਲੈ, ਮਾੜਾ ਮੋਟਾ ਬੰਦੇ ਨੂੰ ਠਾ ਵੀ ਦੇਈਦਾ ਹੁੰਦਾ, ਇੱਕ ਰਾਤ ਲੇਟ ਵਾਲਾ ਹੋ ਗਏ ਯਾਰ।
ਮੈਂ ਕਿਹਾ ਹੁਣ ਤਿਆਰ ਹੋ ਕੇ ਉਠਾਉਣੀ, ਫਿਰ ਅੱਜ ਮੈਂ ਨੰਬਰ ਲੈਣੇ ਸੀ ਪਹਿਲਾਂ, ਮੈਂ ਪਹਿਲਾਂ ਤਿਆਰ ਹੋ ਗਈ।
ਉਹ ਰਾਤ ਬਾਬੇ ਦੇ ਲੇਟ ਵਾਲਾ ਆਏ ਆ। ਚੱਲ ਕੋਈ ਨਾ, ਵੈਰੀ ਗੁੱਡ। ਤੋੜ ਲੈਣਾ ਤੂੰ ਆਈ ਇਹ। ਚਲੋ ਅੱਜ ਚੱਲਾਂਗੇ ਖਾਲਸਾ ਭੈਣ ਕੇ ਸਹਿਜ ਪਾਠ ਰਖਾਉਣਾ ਬਈ, ਪਿੰਡ ਮੱਲਿਆਣੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਸਭ ਵਿਸਾਰਣਾ।
ਹਾਂਜੀ।
ਹਰ ਕੀ ਉਹ ਕਰੇ ਤੇਰਾ ਕਾਰਜ ਸਭ ਸਵਾਰਣਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ। ਕਹਿ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾ ਤੇਰੈ ਸਭ ਕਿਛ ਹੈ। ਜਿਸ ਦੇਹਿ ਸੋ ਪਾਵੈ, ਸਦਾ ਸਿਫਤ ਸਾਲਾਹ ਤੇਰੀ ਨਾਮ ਮਨ ਵਸਾਵੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਏ ਮਨ ਹਰਿ ਜੀ ਧਿਆਇ ਤੂੰ, ਇਕ ਮਨ ਇਕ ਚਿਤ ਭਾਏ। ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨ ਪਛੋਤਾਏ। ਏ ਮਨ ਹਰਿ ਜੀ ਧਿਆਇ ਤੂੰ, ਇਕ ਮਨ ਇਕ ਚਿਤ ਭਾਏ। ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨ ਪਛੋਤਾਏ। ਆਪੇ ਸੇਵਾ ਲਾਇਨ, ਆਪੇ ਬਖਸ਼ ਕਰੇ। ਸਭਨਾ ਕਾ ਮਾਪਿਓ ਆਪ ਹੈ, ਆਪੇ ਸਾਰ ਕਰੇ। ਨਾਨਕ ਨਾਮ ਧਿਆਇਨ, ਤਿਨ ਨਿਜ ਘਰ ਵਸ ਹੈ। ਜੁਗ ਜੁਗ ਸ਼ੋਭਾ ਹੋਏ। ਪੌੜੀ।
ਲਓ ਜੀ, ਭੈਣ ਹੁਣਾਂ ਨੂੰ ਸਾਰੇ ਜਣੇ ਦਿਓ ਵਧਾਈਆਂ। ਗੁਰੂ ਸਾਹਿਬ ਦੇ ਚਰਨ ਘਰੇ ਪਵਾਏ ਆ ਤੇ ਹੁਣ ਜਿਹੜੀਆਂ ਸੰਗਤਾਂ ਪ੍ਰਸ਼ਾਦਾ ਪਾਣੀ ਛਕ ਰਹੀਆਂ ਨੇ। ਬਹੁਤ ਬਹੁਤ ਮੁਬਾਰਕਾਂ ਭੈਣ ਹੁਣਾਂ ਨੂੰ ਤੇ ਸਾਰੇ ਪਰਿਵਾਰ ਨੂੰ। ਚਲੋ ਵੀ ਚਲੋ, ਖੜੋ ਕਰਾਂ, ਖੜੋ ਖੜੋ ਵੀ, ਬੰਦੇ ਨਹੀਂ ਲੋਟ ਆ ਰਹੇ। ਲਓ ਜੀ, ਹੁਣ ਆਪਾਂ ਆ ਗਏ ਹਾਂ ਗੁਰਦੁਆਰਾ ਟਾਹਲੀਆਣਾ ਸਾਹਿਬ, ਪਾਤਸ਼ਾਹੀ ਦਸਵੀਂ। ਇੱਥੇ ਦਸ਼ਮ ਪਿਤਾ ਨੇ ਗੰਗਾ ਸਾਗਰ ਦੇ ਵਿੱਚ ਜਿਹੜੀ ਔਸਰ ਝੋਟੀ ਚੋਈ ਸੀ ਤੇ ਅੱਜ ਇਸ ਸਥਾਨ ਦੇ ਉੱਤੇ ਤਖਤ ਸ੍ਰੀ ਪਟਨਾ ਸਾਹਿਬ ਤੋਂ ਨਗਰ ਕੀਰਤਨ ਜੋ ਚੱਲਿਆ ਹੋਇਆ ਉਹ ਆ ਰਿਹਾ ਤੇ ਦਰਸ਼ਨ ਕਰੋ। ਪਾਲਕੀ ਸਾਹਿਬ ਦੇਖੋ ਤੁਸੀਂ ਅੰਦਰ ਕਿੰਨੀ ਸੋਹਣੀ ਫੁੱਲਾਂ ਦੀ ਸਜਾਵਟ ਕੀਤੀ ਹੈ। ਤੇ ਆਜੋ ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ ਉਸ ਮਹਾਨ ਨਗਰ ਕੀਰਤਨ ਦੇ ਜੋ ਤਖਤ ਸ੍ਰੀ ਪਟਨਾ ਸਾਹਿਬ ਤੋਂ ਚੱਲਿਆ ਹੋਇਆ। ਤੇ ਇੱਥੇ ਜੋ ਗੰਗਾ ਸਾਗਰ ਬਣਾਇਆ ਹੋਇਆ ਵਾ ਗੁਰਦੁਆਰਾ ਟਾਹਲੀਆਣਾ ਸਾਹਿਬ, ਪਾਤਸ਼ਾਹੀ ਦਸਵੀਂ। ਸੰਗਤ ਜੀ, ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ ਦਸਵੇਂ ਪਾਤਸ਼ਾਹ ਦੇ ਤੀਰਾਂ ਦੇ ਤੇ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਤਲਵਾਰ ਤੇ ਤੇਗੇ ਦੇ ਤੇ ਦਸਵੇਂ ਪਾਤਸ਼ਾਹ ਦੇ ਤਲਵਾਰਾਂ, ਤੀਰ ਇਸ ਬੈਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤੇ ਦਰਸ਼ਨ ਕਰ ਸਕਦੇ ਹੋ। ਵਾਹਿਗੁਰੂ ਲਿਖ ਕੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਤਾਂ ਜੋ ਹਰ ਕੋਈ ਦਰਸ਼ਨ ਕਰ ਸਕੇ ਇਸ ਮਹਾਨ ਨਗਰ ਕੀਰਤਨ ਦੇ। ਅੱਜ ਦੀ ਰਾਤ ਜੋ ਨਗਰ ਕੀਰਤਨ ਦਾ ਠਹਿਰਾਓ ਆ ਉਹ ਗੁਰਦੁਆਰਾ ਟਾਹਲੀਆਣਾ ਸਾਹਿਬ ਵਿਖੇ ਹੀ ਹੋਵੇਗਾ ਤੇ ਕੱਲ੍ਹ ਨੂੰ ਫਿਰ ਰਾਜੂਆਣਾ, ਹੇਰਾਂ, ਲੰਮੇ ਜੱਟਪੁਰੇ, ਜਿੱਥੇ ਜਿੱਥੇ ਗੁਰੂ ਸਾਹਿਬ ਪਹੁੰਚੇ ਸੀ ਉਹਨਾਂ ਉਹਨਾਂ ਪਿੰਡਾਂ ਦੇ ਵਿੱਚ ਦੀ ਹੋ ਕੇ ਦੀਨਾ ਕਾਂਗੜ ਸ਼ਾਇਦ ਸਮਾਪਤੀ ਹੈ ਇਸ ਨਗਰ ਕੀਰਤਨ ਦੀ, ਜਿੱਥੋਂ ਤੱਕ ਮੈਨੂੰ ਪਤਾ। ਬਾਕੀ ਮੈਨੂੰ ਜਿੰਨੀ ਕੁ ਜਾਣਕਾਰੀ ਹੈ ਉਨੀ ਕੁ ਮੈਂ ਤੁਹਾਡੇ ਨਾਲ ਸਾਂਝੀ ਕਰਦਾ।
ਹਾਂ ਮੋਟੋ, ਕਿਵੇਂ ਬਣੀ ਆ? ਗਰਮ ਲੱਗੀ ਆ? ਹੌਲੀ ਖਾ, ਹੌਲੀ ਹੌਲੀ ਖਾ, ਠੀਕ ਆ? ਲੈ ਵੀ ਮੋਟੋ ਕਹਿੰਦੀ ਅੱਜ ਫਰਾਈਆਂ ਖਾਣੀਆਂ ਮੈਂ ਤਾਂ। ਖਾ ਕੇ ਦੱਸ ਪਹਿਲਾਂ ਕਿਵੇਂ ਲੱਗੀ, ਤੂੰ ਤਾਂ ਉਹੀ ਕਹਤਾ ਯਾਰ।
ਬਹੁਤ ਵਧੀਆ।
ਬਹੁਤ ਵਧੀਆ, ਠੀਕ ਆ, thank you.
ਹਾਂਜੀ, ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਅੱਜ ਆਪਣੀ ਬੁਟੀਕ ਦੇ ਉੱਤੇ ਇੱਕ ਆ ਰਹੇ ਨੇ ਗੈਸਟ, ਤੇ ਗੈਸਟ ਕੌਣ ਹੈ ਸਰਪ੍ਰਾਈਜ਼ ਹੈ ਸਾਰਿਆਂ ਲਈ, ਤੇ ਉਹਨਾਂ ਦੀਆਂ ਆਉਣ ਦੀ ਖੁਸ਼ੀ ਦੇ ਵਿੱਚ ਚੱਲ ਰਹੀਆਂ ਨੇ ਤਿਆਰੀਆਂ। ਕਿਉਂ ਸਣੀ, ਲੈ ਗਏ ਰੀਵਨ ਰੂਵਨ? ਆ ਕਰਾਂ ਕਰ ਦੋ ਫਟ ਘੱਗਰਾ ਸ਼ੋਰਾ। ਤਿਆਰੀਆਂ ਤੂਰੀਆਂ ਫੁੱਲ ਚੱਲਦੀਆਂ। ਵੈਸੇ ਕੋਈ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਜਿਨ੍ਹਾਂ ਨੇ ਆਉਣਾ ਬੁਟੀਕ ਦੇ ਉੱਤੇ ਸਾਡੀ ਦੇ। ਕਿਉਂ ਵੀਰਿਆ?
ਬਿਲਕੁਲ ਜੀ, ਬਿਲਕੁਲ।
ਤੁਸੀਂ ਸਾਰੇ ਹੀ ਜਾਣਦੇ ਉਹਨਾਂ ਨੂੰ।
ਨਾਮੀ।
ਹਾਂ, ਬਹੁਤ ਨਾਮੀ ਚਿਹਰਾ ਆ ਰਿਹਾ ਤੇ ਵਿਵਾਦਾਂ ਦੇ ਵਿੱਚ ਵੀ ਰਹੇ ਸੀ ਪਿੱਛੇ ਜੇ।
ਸਹੀ ਗੱਲ।
ਤੁਸੀਂ ਜਾਣਦੇ ਹੋ ਤੇ ਤੁਹਾਨੂੰ ਮਿਲਾਉਂਦੇ ਆ ਵੀ ਕੌਣ ਆ ਰਿਹਾ। ਆ ਜਾਓ ਫਿਰ, ਬਸ 2-4 ਮਿੰਟਾਂ ਦੇ ਵਿੱਚ ਆਪਣੀ ਬੁਟੀਕ ਦੇ ਉੱਤੇ ਪਹੁੰਚ ਜਾਣਗੇ।
ਸਨੀ, ਲਾਈਟਾਂ ਛੱਡ ਦੇ ਸਾਰੀਆਂ।
ਹਾਂ, ਪਰ ਲਾਈਟਾਂ ਹੀ ਜਗਣ ਸਣੀ, ਇੱਥੇ ਐਂ ਲੱਗੇ ਵੀ ਜਾਗੋ ਆ, ਜਾਗੋ ਆ।
ਲਾਈਟ ਚਲਾ ਦੇ।
ਹਾਂ ਅੰਜਲੀ, ਨਾਕਾ ਸਾਲੀਆਂ ਦਾ ਲਾ ਦੇ ਕਰਾਂ ਮੂਹਰੇ ਜਾ ਕੇ। ਹਾਂ, ਅੰਜਲੀ ਤਾਂ ਊਂ ਵੀ ਹੁਣ ਚੱਲੀ ਆ ਕਹਿੰਦੇ ਵਿਆਹ ਦੇਸ ਨੂੰ। ਹੈ ਅੰਜਲੀ? ਹਾਂ, ਅੰਜਲੀ ਨੇ ਜਾਣਾ ਵਿਆਹ ਦੇਖਣ। ਖਿੱਚ ਕੇ ਦੇਖੋ ਕਰਾਂ ਆਉਂਦਾ ਪੂਰਾ। ਲੈ ਬਈ, ਇਹ ਤਾਂ ਬਈ ਪੂਰੀ ਤਿਆਰੀ ਚ ਆ। ਇਹਦਾ 5100 ਲੈਣ ਨੂੰ ਫਿਰਦੇ ਆ।
ਲੈ।
ਹਾਂ,
ਵੱਧ ਲੈਣਗੇ 5100 ਤੋਂ।
ਬਸ ਸਹੀ ਹੈ, ਸਹੀ ਹੈ, ਓਕੇ ਆ ਰਿਪੋਰਟਾਂ। ਕੀ ਘੁੰਮਦਾ ਯਾਰ ਸਣੀ, ਇਹ ਇਹਨਾਂ ਦਾ ਦਿਸਣਾ ਨਹੀਂ ਆ। ਉਹ ਉੱਥੇ ਫਿਰ ਮਾੜੀ ਟੇਪ ਲਾ ਦੇ, ਉਹ ਉੱਥੇ ਟੇਪ ਲਾ ਦੇ ਬਸ। ਚੱਕ, ਇੰਨਾ ਹੀ ਕੰਮ ਆ। ਹੁਣ ਸਿੱਧਾ ਹੋ ਗਿਆ। ਚਲੋ ਵਾਹ, ਤਿਆਰੀਆਂ ਹੀ ਆਉਣ ਦੀਆਂ। ਉਹ ਕਿਵੇਂ ਆ ਉਸਤਾਦ ਜੀ, ਠੀਕ ਠਾਕ? ਇਹ ਆ ਉਹ ਬੰਦਾ ਕਹਿੰਦਾ ਚੁੰਨੀ ਮੇਰੀ ਰੰਗ ਦੇ ਲਲਾਰੀਆ ਮੇਰੇ ਯਾਰ ਦੀ ਗੱਡੀ ਦੇ ਨਾਲ ਦੀ।
ਤਿਆਰੀਆਂ ਹੀ ਲੱਗਦੀਆਂ। ਰਾਇਲ ਮਹਾਰਾਣੀ ਬੁਟੀਕ ਹੈ। ਆ ਸਿਟੀ ਸੈਂਟਰ ਆ ਜੀ, ਇਹ ਬੰਦ ਪਿਆ ਪਿਛਲੇ ਬਹੁਤ ਸਾਲਾਂ ਤੋਂ। ਤੇ ਜਿੱਦਣ ਇਹ ਚੱਲਿਆ ਤੇ ਆ ਜਿਹੜਾ ਮੈਂ ਕਹਿ ਦਈਏ ਵੀ ਮਾਰਕੀਟ ਆ, ਇਹਦਾ ਰੇਟ ਦੁੱਗਣਾ ਚੌਗਣਾ ਹੋ ਜਾਣਾ ਤੇ ਇੱਥੇ ਦੁਕਾਨਾਂ ਤੇ ਦੁਕਾਨਾਂ ਚੜ੍ਹ ਜਾਣੀਆਂ। ਇਹ ਅੱਜ ਗੱਲ ਨੋਟ ਕਰ ਲਿਓ। ਹਜੇ ਫਿਲਹਾਲ ਆਪਣੀ ਹੋਈਆਂ ਦੁਕਾਨ। Welcome, welcome. ਇਹ ਆਪਣਾ ਟਿੱਡੂ ਜਿਹੜਾ ਲਿਆਂਦਾ ਸੀਗਾ ਉਦੋਂ।
ਸਤਿ ਸ੍ਰੀ ਅਕਾਲ।
ਨੇੜੇ ਆ, ਨੇੜੇ। ਉਹ ਤੇਰੇ ਸਤਿ ਸ੍ਰੀ ਅਕਾਲ।
Welcome to Royal Maharani ਵੀਰ ਜੀ।
ਚਲੋ ਜੀ।
Welcome to Govinda Royal Maharani Boutique ਵੀਰ ਜੀ। ਸਤਿ ਸ਼੍ਰੀ ਅਕਾਲ ਭੈਣੇ, ਕਿੱਦਾਂ, ਠੀਕ ਆ? ਇਹ ਹੈਗਾ ਜੀ ਗਵਈਆ ਆਪਣਾ ਇੰਦਰਜੀਤ ਬੈਣੀਵਾਲ। ਇਹ ਮਾਮਾ ਜੀ ਦਾ ਬੇਟਾ ਹੈਗਾ।
ਆਹ।
ਨਜ਼ਾਰਾ ਜੀ।
ਬਹੁਤ ਗੱਲਬਾਤ।
ਗੱਲਬਾਤ ਹੈ ਫਿਰ ਜੀ।
ਬੈਠੋ। ਬਹਿ ਜਾਓ ਜੀ।
ਅੰਜਲੀ ਵੀਡੀਓ ਬਣਾਏਗੀ।
ਵੀਰ ਜੀ, welcome to.
ਹਾਂ।
ਸਵਾਦ ਆ ਗਿਆ ਵੀਰ ਜੀ।
ਮਿੱਠਾ।
ਕੈਂਡਲ ਲੈ ਕੇ ਆਓ ਬੇਟਾ।
ਹੈਗੀ ਆ।
ਨਹੀਂ ਤੇ ਇਹਨੂੰ ਆਪਾਂ ਜਲਾਇਆ ਨਹੀਂ।
ਜਾਓ ਬਈ।
ਚਲੋ, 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 ਆਓ।
ਚਲੋ, ਚਲੋ।
ਚਲੋ, ਚਲੋ, ਚਲੋ।
ਚਲੋ।
ਚਲੋ ਜੀ, ਬਹੁਤ ਬਹੁਤ ਮੁਬਾਰਕਾਂ।
Thank you so much.
ਬਸ ਸਭ ਤੋਂ ਵੱਡੀ ਗੱਲ ਇਹ ਆ
ਹਾਂਜੀ।
ਕਿ ਆਪਦੀ ਵਹੁਟੀ ਨੂੰ ਬੰਦਾ ਖੁਸ਼ ਰੱਖਦਾ, ਤੇ ਮੇਰੀ ਵਹੁਟੀ ਦਾ ਵੀ ਇਹੀ ਕੰਮ ਹੈ, ਤੇ ਮੈਂ ਆਪਦੀ ਭੈਣ ਦੇ ਸਟੋਰ ਤੇ ਵੀ ਇਸੇ ਕੰਮ ਵਾਸਤੇ ਆਇਆ।
ਹਾਂਜੀ, ਹਾਂਜੀ।
ਚਲੋ, ਦੋਵੇਂ ਰਾਜੀ ਰਹੋ, ਖੁਸ਼ ਰਹੋ, ਤੁਹਾਡਾ ਬਹੁਤ ਸਾਰਾ ਕੰਮ ਚੱਲੇ। ਆ ਲੈ, ਜਿਉਂਦੀ ਰਹਿ, God bless you.
Thank you ਵੀਰ ਜੀ।
ਆਪਾਂ ਖੜੇ ਹਾਂ ਜੀ ਭਗਤ ਸਿੰਘ ਸ਼ਹੀਦ ਭਗਤ ਸਿੰਘ ਨਗਰ, ਲੁਧਿਆਣਾ, ਹੈ ਨਾ?
ਸ਼ਹੀਦ ਭਗਤ
ਹਾਂਜੀ।
ਤੇ ਕੁਛ ਦਿਨ ਪਹਿਲਾਂ ਹੀ ਸਟੂਡੀਓ ਖੋਲ੍ਹਿਆ, ਬੜਾ ਚੱਲਿਆ, ਰਿਸਪੌਂਸ ਤੁਸੀਂ ਬਹੁਤ ਦਿੱਤਾ ਤੇ ਆਰਟੀਫਿਸ਼ੀਅਲ ਜਿਊਲਰੀ ਵੀ ਹੈ ਬੜੀ ਪ੍ਰੈਸ਼ੀਅਸ, ਲਹਿੰਗੇ ਸ਼ਹਿੰਗੇ ਵੀ ਨੇ, ਪਰ ਹੁਣ ਲਹਿੰਗਿਆਂ ਦੀ ਡਿਮਾਂਡ ਜ਼ਿਆਦਾ ਹੋਣ ਕਰਕੇ ਕਹਿੰਦੇ ਵੀ ਆਪਾਂ ਫਸਟ ਫਲੋਰ ਦੇ ਉੱਪਰ ਸਿਰਫ ਲਹਿੰਗਾ ਕਲੈਕਸ਼ਨ ਦਾ ਇੱਕ ਸਟੋਰ ਖੋਲ੍ਹ ਰਹੇ ਹਾਂ ਬੜੀ ਸੂਨ, ਪ੍ਰੀਟੀ ਸੂਨ। ਮੇਰਾ ਖਿਆਲ 20 ਤਰੀਕ ਨੂੰ, 20 ਤਰੀਕ ਨੂੰ ਸਾਡੀ ਗੁੜੀਆ ਦਾ ਬਰਥਡੇ ਹੈ, ਸੋ 20 ਤਰੀਕ ਨੂੰ ਮਿਲਦੇ ਹਾਂ ਜ਼ਰੂਰ ਦੁਬਾਰਾ, ਔਰ ਉਸ ਦਿਨ ਓਪਨਿੰਗ ਕਰਾਂਗੇ।
ਜੀ।
Thank you, ਜਿਉਂਦੇ ਰਹੋ, keep in touch.
ਲਿਆ ਵੀ ਗੁੱਡ ਆ ਜਿਓਮੈਟਰੀ ਬਾਕਸ ਚਲਾ ਦੇ, ਕੀ ਆ ਇਹਨੂੰ ਕਹਿੰਦੇ?
ਚਲੋ।
ਠੰਡੀ ਹਵਾ ਵਾਲਾ।
ਇਸੇ ਛੱਡ ਗਿਆ।
ਛੱਡ ਦੇ ਸੀ।